ਅਮਰੀਕਾ ਦਾ ਗੋਰਾ ਆ ਮਸ਼ੀਨ ਦੀ ਟੈਕਨੋਲੋਜੀ ਦੇਖ ਕੇ ਅਮਰੀਕਾ ਤੋਂ ਇਹ ਮਸ਼ੀਨ ਨੂੰ ਖਰੀਦਣ ਆ ਗਿਆ ਸੱਜਣੋ। ਟੋਟਲ A I ਨਾਲ ਚੱਲਣ ਲਾਤੀ ਚਾਰ ਦੀਆਂ ਗੱਠਾਂ ਬੰਨ੍ਹਣ ਵਾਲੀ ਮਸ਼ੀਨ ਇੱਕ ਪੰਜਾਬੀ ਬੰਦੇ ਨੇ। ਗੋਰਾ ਦੰਗ ਰਹਿ ਗਿਆ, ਅਮਰੀਕਾ ਦੇ ਵਿੱਚ ਡੀਲਰ ਬਣ ਗਿਆ। ਅੱਜ ਕੱਲ੍ਹ ਮਸ਼ੀਨਾਂ ਅਮਰੀਕਾ 'ਚ ਲਿਜਾ ਕੇ ਵੇਚਿਆ ਕਰੂਗਾ। ਸਿੱਧੀ ਟਰਾਲੀ ਪੈ ਜਾਂਦੀ ਆ ਸੱਜਣੋ ਇਹਦੇ ਵਿੱਚ ਹੀ ਲਿਫਟ ਚੱਕ ਕੇ। ਇੰਟਰਨੈਟ ਨਾਲ ਕਨੈਕਟ ਹੋ ਜਾਂਦੀ ਆ, ਬੇਸ਼ੱਕ ਬਾਹਰਲੇ ਮੁਲਕ 'ਚ ਬੈਠਾ ਬੰਦਾ ਇਹ ਮਸ਼ੀਨ ਨੂੰ ਆਪਰੇਟ ਕਰੀ ਜਾਵੇ। ਸਪੇਅਰ ਪਾਰਟਾਂ ਦਾ, ਬੈਰਿੰਗ ਟੁੱਟਣ ਦੇ ਸਾਰੇ ਮਸਲੇ ਹੱਲ ਕਰਤੇ, ਇੱਕ ਇੱਕ ਥਾਂ ਤੇ ਲਾਤਾ ਸੈਂਸਰ। ਜੇ ਕੋਈ ਚੈਨ ਲਹਿ ਗਈ, ਜੇ ਕੋਈ ਚੀਜ਼ ਖੜ੍ਹ ਗਈ, ਕੋਈ ਗਰਾਰੀ ਖੜ੍ਹ ਗਈ, ਨਾਲ ਦੀ ਨਾਲ ਮਸ਼ੀਨ ਮੈਸੇਜ ਕਰ ਦਿੰਦੀ ਹੈ, ਫਲਾਨੀ ਗਰਾਰੀ ਖੜ੍ਹ ਗਈ, ਬਦਲ ਲਓ, ਗੱਲ ਮੁੱਕੀ। ਬਾਕੀ ਗੱਲਾਂ ਮੈਨੂੰ ਟੈਕਨੀਕਲੀ ਉਨੀਆਂ ਦੱਸਣੀਆਂ ਨਹੀਂ ਆਉਂਦੀਆਂ ਜਿੰਨੀਆਂ ਤੁਹਾਨੂੰ ਬਾਈ ਨੇ ਦੱਸ ਦੇਣੀਆਂ। ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਦਾ, ਆਟੋ ਸਪਰੇਅਰ ਵੀ ਇਸ ਮਸ਼ੀਨ ਦੇ ਵਿੱਚ ਲਾਤਾ ਵੀ ਜਦੋਂ ਆਪਾਂ ਸਾਈਲੇਜ ਪਾਉਣਾ ਤਾਂ ਪੱਠਿਆਂ ਦੇ ਉੱਤੇ ਸਪਰੇਅ ਕਰਨੀ ਹੁੰਦੀ ਹੈ ਜਿਹੜੀ, ਉਹ ਆਟੋ ਸਪਰੇਅ ਕਰੀ ਜਾਊਗਾ। ਜਦੋਂ ਪੱਠੇ ਹੋਣਗੇ ਉਦੋਂ ਹੀ ਸਪਰੇਅ ਕਰੂਗਾ, ਜਦੋਂ ਪੱਠੇ ਨਹੀਂ ਹੋਣਗੇ ਉਦੋਂ ਸਪਰੇਅ ਨਹੀਂ ਕਰੂਗਾ। ਬਾਕੀ ਦੀਆਂ ਗੱਲਾਂ ਤੁਹਾਨੂੰ ਬਾਈ ਦੱਸੂਗਾ, ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ। ਪਰ ਇਹ ਮਸ਼ੀਨ ਬਾਹਲੀ ਮਹਿੰਗੀ ਨਹੀਂ, ਇਹਦਾ ਮਦਰਬੋਰਡ, ਸੌਫਟਵੇਅਰ ਸਭ ਕੁਝ ਬਾਈ ਨੇ ਆਪ ਬਣਾਇਆ। ਇਹ ਮਸ਼ੀਨ ਆਮ ਮਸ਼ੀਨਾਂ ਦੇ ਮੁੱਲ ਦੀ ਮਸ਼ੀਨ ਆ।
ਮੰਨ ਲਓ ਪੰਜਾਬੀਆਂ ਵਾਸਤੇ ਇੱਕ ਬਹੁਤ ਵੱਡੀ ਗੱਲ ਹੋ ਗਈ ਕਿ ਅਸੀਂ ਆਪਣੀ ਖੇਤੀਬਾੜੀ ਲਈ ਮਸ਼ੀਨਰੀ ਲਿਆਉਂਦੇ ਰਹੇ ਹਾਂ ਅਮਰੀਕਾ ਤੋਂ, ਇਟਲੀ ਤੋਂ, ਜਾਪਾਨ ਤੋਂ, ਚਾਈਨਾ ਤੋਂ। ਅੱਜ ਅਮਰੀਕਾ ਦੇ ਵਿੱਚ ਸਾਡੇ ਪੰਜਾਬੀਆਂ ਨੇ ਮਸ਼ੀਨਾਂ ਵੇਚਣ ਲਈ ਡੀਲ ਕਰ ਲਈ। ਗੋਰਾ ਆਇਆ ਹੋਇਆ, ਪੂਨੇ ਐਗਜੀਬਿਸ਼ਨ ਤੇ ਜਾਂਦਾ ਤਾਂ ਆਪਣੇ ਪੰਜਾਬੀ ਲੈਜੈਂਡਰ ਜਿਹੜੇ ਕੰਪਨੀ ਦੇ ਮਾਲਕ ਆ, ਇਹ ਆਪਣੀ ਮਸ਼ੀਨ ਦਿਖਾਉਂਦੇ ਆ ਤੇ ਉਹ ਬੰਦਾ ਇੰਨਾ ਕੁ ਪ੍ਰਭਾਵਿਤ ਹੋ ਜਾਂਦਾ ਕਿ ਆਪਣੀਆਂ ਮਸ਼ੀਨਾਂ ਲਿਜਾ ਕੇ ਅਮਰੀਕਾ ਦੇ ਵਿੱਚ ਵੇਚਣ ਵਾਸਤੇ ਰਾਜੀ ਹੋ ਜਾਂਦਾ। ਇਹ ਬਹੁਤ ਵੱਡੀ ਗੱਲ ਆ ਸਾਡੇ ਵਾਸਤੇ, ਬਹੁਤ ਵੱਡੀ ਪੰਜਾਬੀਆਂ ਵਾਸਤੇ ਇੱਕ ਪ੍ਰਾਪਤੀ ਆ ਕਿ ਉਹ ਬੰਦਾ ਇਟਲੀ ਦੀਆਂ ਮਸ਼ੀਨਾਂ ਦੇਖਦਾ, ਉਹ ਬੰਦਾ ਜਾਪਾਨ ਦੀਆਂ ਮਸ਼ੀਨਾਂ ਦੇਖਦਾ, ਉਹ ਚਾਈਨਾ ਦੀਆਂ ਮਸ਼ੀਨਾਂ ਦੇਖਦਾ ਆਪਦੇ ਫਾਰਮਾਂ ਤੇ ਉੱਥੇ ਲਿਜਾ ਕੇ ਵੇਚਣ ਵਾਸਤੇ, ਤੇ ਉਹਨੂੰ ਸਭ ਤੋਂ ਜ਼ਿਆਦਾ ਵਧੀਆ ਟੈਕਨੋਲੋਜੀ ਤੇ ਉਹਨੂੰ ਸਭ ਤੋਂ ਵਧੀਆ ਬਿਲਡ ਕੁਆਲਿਟੀ ਤੇ ਸਭ ਤੋਂ ਘੈਂਟ ਗੱਲਬਾਤ, ਸਭ ਤੋਂ ਵਧੀਆ ਰੇਟ ਉਹਨੂੰ ਆਪਣੇ ਲੈਜੈਂਡਰ ਕੰਪਨੀ ਦਾ ਲੱਗਦਾ। ਆਜੋ ਕੀ ਕੀ ਦੇਖਦਾ, ਕੀ ਕੀ ਗੱਲ ਹੁੰਦੀ ਆ, ਆਜੋ ਆਪਾਂ ਵੀ ਦਿਖਾ ਦਿੰਦੇ ਆ। ਉਹ ਦੇਖ, ਉਹ ਦੇਖ ਤੇਰਾ ਯਾਰ। ਵੈਸੇ ਇੱਕ ਗੱਲ ਆ ਉਹਨੂੰ ਪਤਾ ਹੈ ਕਿ ਮੇਰੀ ਮੇਰੀ ਭਾਸ਼ਾ ਨਹੀਂ ਜਾਣਦੇ ਇਹ, ਪਰ ਮੈਂ ਦੇਖਿਆ ਹੱਥ ਪਾ ਲੈਂਦਾ ਜਾ ਕੇ, ਹਨਾ?
ਜੀ, ਬਿਲਕੁਲ ਬਿਲਕੁਲ, ਪੂਰਾ ਪੂਰਾ ਜੀ। ਆਪਣੇ ਬੰਦੇ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੀ ਆ ਔਰ ਬਹੁਤ ਖੁਸ਼ ਹੁੰਦੇ ਆ ਉਹਦੇ ਨਾਲ ਗੱਲ।
ਹਾਂ ਦੇਖ ਹੁਣ ਆਪਣਾ ਬੰਦਾ, ਉਹ ਦੇਖ, ਉਹ ਬੰਦਾ ਗੋਰੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ।
ਜੀ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਪ੍ਰੀਤ ਬਈ ਇਹ ਗੱਲ ਹੌਸਲੇ ਵਾਲੀ ਆ ਸਭ ਤੋਂ ਵੱਡੀ।
ਜੀ
ਇੱਕ ਪੁੱਤ ਬਣ ਕੇ ਨਾ ਐਉਂ ਕਰੀ, ਡੈਕ ਬੰਦ ਕਰਾ ਦੀ ਚੰਗੋ।
ਬਾਈ ਫਿਰ ਕਿਹੜੀ ਚੀਜ਼ ਆ ਵੀ ਜਿਹਦੇ ਤੋਂ ਇਹ ਅੰਗਰੇਜ਼ ਪ੍ਰਭਾਵਿਤ ਹੋ ਜਾਂਦਾ? ਰੇਟ, ਕੁਆਲਿਟੀ, ਕੀ ਚੀਜ਼ ਤੋਂ ਪ੍ਰਭਾਵਿਤ ਹੋ ਜਾਂਦਾ? ਟੈਕਨੋਲੋਜੀ।
ਸਭ ਤੋਂ ਪ੍ਰਭਾਵਿਤ ਇਹ ਹੋਏ ਨੇ ਆਪਣੀ A I ਹੈ ਇਸ ਦੇ ਵਿੱਚ, ਆਟੋਮੈਟਿਕ ਦੇ ਵਿੱਚ ਜਿਹੜੀ ਆ A I system ਹੈ, ਇਹਦੇ ਵਿੱਚ ਬਹੁਤ ਸਾਰੇ ਕੰਮ ਇਹ ਆਪਣੇ ਆਪ ਕਰਦੀ ਆ, ਸਮਝ ਮਤਲਬ ਕਿ ਸਮਝ ਲੈਂਦੀ ਆ।
ਹਾਂ ਹਾਂਜੀ ਹਾਂ,
ਜਿੱਦਾਂ ਕਿ ਅੱਗੇ ਦਾ ਪੇਪਰ ਇੱਕ ਫਿਨਿਸ਼ ਹੋ ਜੇ ਤਾਂ ਇਹਨੂੰ ਰੋਕਣ ਦੀ ਜ਼ਰੂਰਤ ਨਹੀਂ ਹੈਗੀ, ਇਹ ਇੱਕ ਪੇਪਰ ਨਾਲ ਜ਼ਿਆਦਾ ਗੇੜੇ ਲਗਾ ਦਿੰਦੀ ਆ। ਇਹ ਵਾਚ ਕਰਦੀ ਰਹਿੰਦੀ ਕਿ ਦੋ ਪੇਪਰ ਨੇ ਜਾਂ ਇੱਕ ਹੈ।
ਅੱਛਾ, ਹਾਂ, ਨਹੀਂ ਮੈਂ ਸਮਝ ਗਿਆ।
ਹਾਂਜੀ ਹਾਂਜੀ ਤੇ
ਅੱਛਾ, ਇਹਦੇ ਚ A I technology ਵੀ ਤੁਸੀਂ ਵਰਤਤੀ ਆ?
ਜੀ ਬਿਲਕੁਲ ਜੀ, ਤੁਹਾਨੂੰ ਮੈਂ ਪੈਨਲ ਦਿਖਾਉਣਾ ਇਹਦਾ।
ਲਿਆ ਆ ਜਾ ਕਰਨੇ, A I technology ਵਰਤਤੀ ਆ ਇਹਨਾਂ ਨੇ ਇਹਦੇ ਵਿੱਚ ਜੀ।
ਇਹਦੇ ਵਿੱਚ A I ਹੈਗੀ ਆ। ਜੇ ਇੱਕ ਪੇਪਰ ਇਹਦਾ ਫਿਨਿਸ਼ ਹੋ ਗਿਆ ਤਾਂ ਆਪਾਂ ਨੂੰ ਸਟਾਪ ਕਰਨ ਦੀ ਨਹੀਂ ਤਾਂ ਸਟਾਪ ਕਰਨੀ ਪੈਂਦੀ ਹੈ, ਤੇ ਦੂਸਰਾ ਪੇਪਰ ਡਬਲ ਲਗਾ ਦੇਗੀ।
ਹਾਂਜੀ, ਹੂੰ,
ਆਪਾਂ ਨੂੰ ਲਵੇ ਦੇ ਖੜਨ ਦੀ ਲੋੜ ਨਹੀਂ ਹੈਗੀ ਕਿਸੇ ਬੰਦੇ ਨੂੰ।
ਹਾਂ
ਤੇ ਜੇ ਇੱਕ ਪੇਪਰ ਹੈ ਤਾਂ ਵੀ ਬੇਲ ਬਣਾ ਦੇਗੀ, ਦੋ ਹੈ ਤਾਂ ਤਾਂ ਵੀ ਬਣਾ ਦੇਗੀ। ਜੇ ਦੋਨੇ ਫਿਨਿਸ਼ ਹੋ ਗਏ ਫਿਰ ਰੋਕ ਦੇਗੀ, ਨਹੀਂ ਤੇ ਇੱਕ ਪੇਪਰ ਨਾਲ ਜੇ ਬੇਲ ਬਣ ਜਾਏਗੀ ਅਦਰ ਮਸ਼ੀਨ ਦੇ ਵਿੱਚ ਤਾਂ ਬੇਲ ਦੇ ਵਿੱਚ ਸੁੰਡੀ ਪੈ ਜਾਂਦੀ ਘੱਟ ਪੇਪਰ ਨਾਲ।
ਹਾਂ ਹਾਂ ਹਾਂ।
ਇਹ ਸਿੰਗਲ ਪੇਪਰ ਦੀ ਡਬਲ ਲੇਅਰ ਲਗਾ ਕੇ ਬੇਲ ਸੇਮ ਬਣਾਏਗੀ।
ਜਿਵੇਂ ਮੰਨ ਕੇ ਚੱਲੋ ਵੀ ਇਹਦਾ ਆਹ ਪੇਪਰ ਮੁੱਕ ਗਿਆ, ਉਧਰਲਾ ਹਜੇ ਹੈਗਾ, ਤਾਂ ਉਹ ਬੇਲ ਤੇ ਕੰਮ ਰੋਕੂਗੀ ਨਹੀਂ, ਇਹ ਕਰ ਦੂਗੀ, ਉਸ ਤੋਂ ਬਾਅਦ ਆਪਾਂ ਪੇਪਰ ਬਦਲ ਲਾਂਗੇ।
ਜੀ ਜੀ ਰੋਕੂਗੀ ਨਹੀਂ। ਹਾਂਜੀ, ਜਦੋਂ ਇਹ ਫਿਨਿਸ਼ ਹੋ ਗਿਆ ਆਪਾਂ ਰੁਕੇ ਹੋਏ ਦੇ ਵਿੱਚ ਪੇਪਰ ਬਦਲਾਂਗੇ, ਆਪਣੀ ਪ੍ਰੋਡਕਸ਼ਨ ਹਿੱਟ ਨਹੀਂ ਹੋਊਗੀ।
ਹੂੰ
ਇੱਥੇ ਸਕਰੀਨ ਤੇ ਬਕਾਇਦਾ ਲਿਖਿਆ ਆ ਜਾਂਦਾ A I, ਤੇ ਇੱਥੇ ਜਿਹੜੇ ਸਾਈਕਲ ਉਹ ਡਬਲ ਹੋ ਜਾਂਦੇ ਆ, ਦਿਖਦਾ ਆਪਾਂ ਨੂੰ ਵੀ ਇਹਨੇ ਡਬਲ ਕਰ ਚੁੱਕੇ ਆ।
ਹੂੰ ਆਪਾਂ ਇਹਦੇ 'ਚ A I technology ਲੈ ਆਏ ਆ।
ਬਿਲਕੁਲ ਜੀ ਬਿਲਕੁਲ ਜੀ।
ਵਾਹ। ਹੋਰ ਇਸ ਤੋਂ ਇਲਾਵਾ ਬਾਈ ਜੀ ਕੀ ਕਿਹੜੀ ਚੀਜ਼ ਆ ਜਿਹੜੇ ਨੂੰ ਪ੍ਰਭਾਵਿਤ ਕੀਤਾ?
ਇਸ ਤੋਂ ਇਲਾਵਾ ਇਹ ਜਿਹਦੀ A I ਇਹਦੀ ਹੈਗੀ ਜਿਵੇਂ ਹਾਈਡ੍ਰੋਲਿਕ ਸਿਸਟਮ ਹੈ ਜੀ।
ਹਾਂਜੀ,
ਫਰਦਰ ਜਦੋਂ ਮਸ਼ੀਨ ਪੁਰਾਣੀ ਹੋ ਜਾਂਦੀ, ਤੇਲ ਪੁਰਾਣਾ ਹੋ ਜਾਂਦਾ, ਕਿਤੇ ਸਟਕ ਹੁੰਦੇ ਨੇ, ਤਾਂ ਖੁਦ ਹੀ ਇਹਦੇ ਸਕੈਨਰ ਹੈ, ਜਿੱਦਾਂ ਗੱਡੀ ਦੇ ਵਿੱਚ ਸਕੈਨ ਕੋਡ ਨਹੀਂ ਆਉਂਦਾ, ਇਹ ਕਿਹੜਾ ਸਟਕ ਹੋਇਆ ਇਹਨਾਂ ਵਿੱਚ ਸਕਰੀਨ ਤੇ ਕੋਡ ਆ ਜਾਣਾ।
ਹੂੰ ਹੂੰ
ਟਰਬਲ ਸ਼ੂਟਿੰਗ ਦੇ ਵਿੱਚ ਇਹ ਆ ਤੁਹਾਡਾ ਆਇਲ ਦੇ ਕਚਰੇ ਦੇ ਕਾਰਨ ਸਟਕ ਹੋ ਗਿਆ, ਤਾਂ ਤੁਸੀਂ ਉਹਨੂੰ ਕਲੀਨ ਕਰਕੇ ਚਲਾ ਸਕਦੇ ਹੋ ਜੀ।
ਹੂੰ ਵਾਹ ਵਾਹ ਵਾਹ
ਸਾਰੀ ਐਰਰ ਦੇ ਕੋਡ ਇਹਦੀ ਸਕਰੀਨ ਦੇ ਉੱਤੇ ਆਉਂਦੇ। ਜਿੱਦਾਂ ਹੁਣ ਐਰਰ ਟੂ ਆਇਆ, ਇਹ ਉੱਪਰਲੇ ਪੇਪਰ ਦਾ ਫਿਨਿਸ਼ ਹੁੰਦਾ ਇਦਾਂ।
ਜੀ।
ਤਾਂ ਵਾਲਾ ਪੇਪਰ। ਜੀ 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 ਉੱਪਰ ਪੇਪਰ 'ਚ ਐਰਰ ਹੈ ਜੀ।
ਅੱਛਾ, ਆ ਐਰਰ ਟੂ ਕੋਡ ਆ ਗਿਆ, ਇਹਦਾ ਮਤਲਬ ਇਹਦੇ ਮਤਲਬ ਇਹਦਾ ਮਤਲਬ ਆ ਉੱਪਰਲਾ ਪੇਪਰ
ਹਾਂਜੀ ਹਾਂਜੀ ਉੱਪਰਲੇ ਪੇਪਰ ਦੇ ਵਿੱਚ ਐਰਰ ਹੈ।
ਉੱਤੇ ਤੁਸੀਂ ਉਹਨੂੰ ਠੀਕ ਕਰ ਲਓਗੇ।
ਹਾਂਜੀ ਹਾਂਜੀ ਇਹ ਸਾਇਰਨ ਵੱਜੇਗਾ ਤੇ ਜਦੋਂ ਪੇਪਰ ਲਗਾਤਾ ਸਾਇਰਨ ਬੰਦ ਹੋ ਜਾਏਗਾ ਆਪਣੇ ਆਪ ਤੇ ਅੱਗੇ ਮਸ਼ੀਨ ਚੱਲ ਪਏਗੀ ਜੀ।
ਹਾਂ, ਵਾਹ। ਹੋਰ ਹੋਰ ਬਾਈ ਜੀ ਕੀ ਇਹਦੇ ਚ ਟੈਕਨੋਲੋਜੀ ਆ ਜਾਂਦੀ ਹੈ? ਜੀ
ਜੀ ਪੂਰੇ ਦੇ ਵਿੱਚ ਜਿੱਦਾਂ ਚੈਂਬਰ ਦੇ ਵਿੱਚ ਮਟੀਰੀਅਲ ਬਹੁਤ ਤਰ੍ਹਾਂ ਦਾ ਆਉਂਦਾ ਰਹਿੰਦਾ, ਤੇ ਜੇ ਤਾਂ ਇਹਨੂੰ ਪੂਰੇ ਰੋਟੇਸ਼ਨ ਦੇ ਤੁਸੀਂ ਬੇਲ ਨੂੰ ਕੱਢਦੇ ਆ, ਜੇ ਤਾਂ ਮੋਇਸਚਰ ਵਾਲਾ ਮਟੀਰੀਅਲ ਆ ਉਹ ਸਹੀ ਆ ਜਾਂਦਾ, ਥੋੜ੍ਹਾ ਡਰਾਈ ਆ ਜਾਏ ਨਾ ਉਹ ਫਿਰ ਖਿਲਰ ਜਾਂਦਾ।
ਜੀ ਹੂੰ ਹੂੰ ਹੂੰ
ਤਾਂ ਇਹ ਇਹ ਮਾਡਲ ਦੇ ਵਿੱਚ ਸਾਡਾ ਕੀ ਹੈ, ਜਦੋਂ ਮਸ਼ੀਨ ਚੈਂਬਰ ਓਪਨ ਕਰਨਾ ਤਾਂ ਚੈਂਬਰ ਦੀ ਰੋਟੇਸ਼ਨ ਘੱਟ ਹੋ ਜਾਣੀ ਹੈ, ਮਤਲਬ ਕਿ ਤੁਹਾਨੂੰ ਬਾਹਰ ਹੀ ਕੱਢੇਗਾ ਪਰ ਘੁੰਮਦੀ ਨਹੀਂ ਰਹੇਗੀ ਬੇਲ, ਤਾਂ ਉਸੇ ਨਾਲ ਬੇਲ ਖਿਲਰਦੀ ਨਹੀਂ।
ਹੂੰ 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 ਅੱਛਾ,
ਜੀ ਜੀ ਤੇ ਇਹਦੇ ਚੈਂਬਰ ਦੇ ਬੈਰਿੰਗ ਨੇ ਸਾਰੇ ਉਹ ਬਾਹਰ ਕੱਢੇ ਹੋਏ ਨੇ, ਬਲਕਿ ਪੱਚੀ ਐਮ ਐਮ ਦੂਰ ਨੇ ਚੈਂਬਰ ਤੋਂ।
ਹਾਂ
ਇਹਦੇ ਨਾਲ ਜਿਹੜਾ
ਬਈ ਬਈ ਜ਼ਿਆਦਾ ਗਰਮ ਪ੍ਰੈਸ਼ਰ ਦੇ ਕਾਰਨ ਜਾਂ ਗਰਮੀ ਦੇ ਕਾਰਨ ਜਾਂ ਕਾਰਨ ਕੀ?
ਨਹੀਂ ਨਹੀਂ ਆ ਪਾਣੀ ਹੈ ਜਿਹੜਾ ਵਿੱਚ ਸੈਲਜ ਦੇ ਹੁੰਦਾ ਜੀ, ਉਹ ਨਿਕਲ ਕੇ ਬੈਰਿੰਗ ਨੂੰ ਟੱਚ ਨਹੀਂ ਕਰਦਾ, ਉਹ ਸਾਰਾ ਬਾਹਰ ਨਿਕਲ ਜਾਂਦਾ, ਵਾਇਰਿੰਗ
ਅੱਛਾ,
ਓਏ ਸਾਰਿਆਂ ਨੇ ਗਰੀਸ ਵਾਲੀ ਪਾਈਪ ਦੇਖੀ, ਇਹ ਚ ਲਾਲ ਜੀ
ਸੇਫ ਰਹਿੰਦਾ ਜੀ।
ਉਹ ਆ ਅੱਛਾ, ਆਹ ਪਾਈਪ ਜਿਹੜੀ ਜਾਂਦੀ ਹੈ ਇਹ ਗਰੀਸਿੰਗ ਹੈ?
ਜੀ, ਆਟੋਮੈਟਿਕ ਗਰੀਸਿੰਗ ਹੈ ਜੀ।
ਹਾਂ,
ਜਿੰਨੀ ਮਸ਼ੀਨ ਚੱਲੇਗੀ ਉਨਾ ਹੀ ਗਰੀਸ ਕਰੀ ਜਾਏਗੀ ਆਪਣੇ ਆਪ ਜੀ।
ਆਪਣੇ ਆਪ ਹੋ ਜਾਊਗੀ
ਆ ਲਾਲ ਜੀਆਂ ਪਾਈਪਾਂ।
ਯਾਰ। ਤੂੰ ਦੇਖ ਪ੍ਰੀਤ, ਟੈਕਨੀਕਲੀ ਗੱਲ ਦੇਖ ਤੂੰ, ਬੰਦੇ ਨੇ ਕੀਤੀ ਆ ਕਿ ਆਹ ਬੈਰਿੰਗਾਂ ਨੂੰ ਖਿੱਚ ਕੇ ਬਾਹਰਲੇ ਪਾਸੇ ਲੈ ਆਇਆ ਕਿ ਜਿਹੜਾ ਅੰਦਰੋਂ ਸਾਈਲੇਜ ਚੋਂ ਪਾਣੀ ਨਿਕਲੂਗਾ ਉਹਦੇ ਨਾਲ ਗਰੀ ਬੈਰਿੰਗ ਨਹੀਂ ਖਰਾਬ ਹੋਣਗੇ।
ਜੀ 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 ਜੀ
ਤੂੰ ਦੇਖ ਲੈ ਵੀ ਇੰਨੀ ਕੁ ਇੰਨੀ ਕੁ ਤਬਦੀਲੀ ਕਰਨ ਨਾਲ ਇਹ ਮਸ਼ੀਨ ਦੀ ਲਾਈਫ ਕਿੰਨੀ ਵੱਡੀ ਬਣ ਗਈ, ਕਿੰਨੇ ਬੈਰਿੰਗ ਆ ਯਾਰ।
ਜੀ ਜੀ ਜੀ।
ਹੈਂ, ਹੋਰ ਬਾਈ ਜੀ, ਹੋਰ ਦੱਸੋ, ਹੋਰ ਦੱਸੋ।
ਹੁਣ ਇਹਦੇ ਵਿੱਚ weight scale inbuilt ਹੈ।
ਹਾਂਜੀ,
ਜਦੋਂ ਬੇਲ ਬਣ ਕੇ ਤਿਆਰ ਹੋ ਜਾਂਦੀ ਹੈ, ਸਕਰੀਨ ਦੇ ਉੱਤੇ ਬੇਲ ਦਾ weight ਆ ਜਾਂਦਾ ਜੀ। ਉਹਦੇ ਨਾਲ ਕੀ ਸਾਨੂੰ ਮਤਲਬ ਕਿ ਮੇਜਰ ਹੁੰਦਾ, ਐਵਰੇਜ ਰਹਿੰਦਾ, ਕਿਉਂਕਿ ਮੋਇਸਚਰ ਚੇਂਜ ਹੋਣ ਦੇ ਨਾਲ ਮਟੀਰੀਅਲ ਦੇ ਵਿੱਚ ਬੇਲ ਦਾ weight change ਹੁੰਦਾ ਰਹਿੰਦਾ।
ਐਵਰੇਜ। ਹੂੰ
ਜੇ ਮੰਨ ਲਓ ਅਸੀਂ ਸੌ ਕੇਜੀ ਦੀ ਬੇਲ ਦੇ ਵਿੱਚ ਕਿਤੇ ਨੱਬੇ ਪਚਾਨਵੇਂ ਬੰਨੀ ਗਏ, ਤਾਂ ਦਸ ਦਸ ਬੇਲਾਂ ਪਿੱਛੇ ਸਾਡਾ ਇੱਕ ਬੇਲ ਦਾ ਪੇਪਰ ਵੇਸਟ ਜਾਊਗਾ।
ਹਾਂ,
ਜਦੋਂ ਸਾਨੂੰ ਬਾਅਦ ਚ ਹੋ ਰਿਹਾ ਹਰੇਕ ਚੀਜ਼ ਵੀ ਕਿੰਨੇ ਦੀ ਬਣ ਰਹੀ ਹੈ, ਤਾਂ ਅਸੀਂ ਚੇਂਜ ਕਰ ਲਾਂਗੇ ਉਹਨੂੰ, ਮਤਲਬ ਕਿ ਉਹਦਾ weight change ਕਰ ਲਾਂਗੇ।
ਵਾਹ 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 ਵਾਹ।
ਆ ਵੀ ਥੱਲੇ ਆ ਜਾਂਦਾ।
ਔਰ ਉਹਦੇ ਨਾਲ ਪ੍ਰਿੰਟਰ ਵੀ ਅਟੈਚ ਹੋ ਜਾਂਦਾ, ਅਸੀਂ ਉੱਤੇ ਲੈਵਲ ਲਾਉਣਾ ਤੇ ਵੀ ਬੇਲ ਕਿੰਨੀ ਤਰੀਕ ਨੂੰ ਬਣੀ ਹੈ, ਕਿੰਨੇ ਕੇਜੀ ਦੀ, ਅਸੀਂ ਬੇਲ ਦੇ ਉੱਤੇ ਚਿਪਕਾ ਸਕਦੇ ਹਾਂ।
ਹੂੰ ਅੱਛਾ, ਅਸੀਂ ਉਹਦੇ ਉੱਤੇ ਬਾਰਕੋਡ ਲਾ ਸਕਦੇ ਹਾਂ ਵੀ ਕਿੰਨੇ ਤਰੀਕ ਨੂੰ ਬੇਲ ਵੱਜੀ ਸੀਗੀ।
ਜੀ ਜੀ ਬਿਲਕੁਲ। ਜੀ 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 ਸਰ ਜੀ।
ਵਾਹ ਵਾਹ ਵਾਹ।
ਆ ਥੱਲੇ ਆ ਗਿਆ।
ਆਹੋ, ਆ ਆ ਥੱਲੇ ਆ ਗਿਆ।
ਹਾਂਜੀ ਜੀ।
ਇਹ ਅੱਗੇ ਉੱਚਾ ਹੁੰਦਾ ਸੀਗਾ, ਪਾਉਣਾ ਔਖਾ ਹੁੰਦਾ ਸੀ, ਹੁਣ ਇਹ ਹੇਠਾਂ ਕਰ ਲਿਆ ਆਪਾਂ
ਹੇਠਾਂ ਵੀ ਹੁਣ ਤਾਂ ਫਿਲਹਾਲ ਲੋਡਰ ਨਾਲ ਪਾ ਰਹੇ ਨੇ, ਪਰ ਇਹ ਮਾਡਲ ਇਹਦੇ ਵਿੱਚ ਟਰਾਲੀ ਦੀ ਲਿਫਟ ਡਾਇਰੈਕਟ ਚੱਕੀ ਜਾਂਦੀ ਹੈ, ਲੋਡਰ ਨਾਲ ਪਾਉਣ ਦੀ ਜ਼ਰੂਰਤ ਨਹੀਂ।
ਜੀ,
ਇਹਦੇ ਵਿੱਚ ਜਿਹੜਾ ਲਿਫਟ ਲਗਾ ਕੇ ਅਸੀਂ ਟਰਾਲੀ ਦਾ ਰੱਖ ਸਕਦੇ।
ਕਿਉਂਕਿ ਹੁਣ ਤਾਂ ਇਹ ਪਿੱਟ ਚੋਂ ਪੱਟ ਕੇ ਗੰਢਾ ਬਣ ਰਹੇ ਆ, ਪਰ ਜੇ ਅਸੀਂ ਉਹਦਾ ਤਾਜੇ ਤਾਜੇ ਦਾ ਪਾਉਣਾ ਤਾਂ ਸਿੱਧੀ ਲੈਫਟ ਹੀ ਚੱਕ ਕੇ ਤੁਰੇ ਚੱਲੋ।
ਜੀ ਜੀ ਬਿਲਕੁਲ ਜੀ ਬਿਲਕੁਲ। ਉਹ ਜਿੰਨਾ ਅੱਗੇ ਖਤਮ ਹੋ ਗਿਆ, ਉੱਪਰੋਂ ਟਰਾਲੀ ਦੇ ਵਿੱਚੋਂ ਫਿਰ ਆ ਜਾਣਾ ਹੈ।
ਵਾਹ ਯਾਰ, ਕਮਾਲ ਆ ਯਾਰ, ਕਮਾਲ ਬੰਦਿਆਂ ਨੇ ਕਮਾਲ ਟੈਕਨੋਲੋਜੀ ਬਣਾਈ ਆ ਯਾਰ, ਹਨਾ? ਕਿੰਨੀਆਂ ਸਮੱਸਿਆਵਾਂ, ਕਿੰਨੀ ਲੇਬਰ, ਕਿੰਨੀ ਪਰੇਸ਼ਾਨੀ ਘੱਟ ਕਰਤੀ ਜੀ।
ਜੀ ਜੀ ਜੀ।
ਬਾਈ ਹੋਰ ਦੱਸੋ, ਹੋਰ ਦੱਸੋ ਇਹਦੀ ਵੈਲਡ ਕੁਆਲਿਟੀ ਬਾਰੇ।
ਇਹਦੇ ਵਿੱਚ ਜਿਹੜੇ ਸਪਰੋਕਟ ਨੇ ਸਾਰੇ ਟੈਂਪਰ ਤੇ ਟੇਪਰ ਬੁਸ਼ ਲਗਾਈਆਂ ਗਈਆਂ ਨੇ।
ਜੀ
ਜੇ ਕੱਲ੍ਹ ਨੂੰ ਅਸੀਂ ਮੇਨਟੇਨ ਕਰਨਾ ਤਾਂ ਪੁੱਲਰ ਵਗੈਰਾ ਦੀ ਕੋਈ ਜ਼ਰੂਰਤ ਨਹੀਂ ਹੈਗੀ। ਇਸ ਦੇ ਨਟ ਇਹ ਦੋ ਚਾਰੇ ਨਟ ਖੋਲ ਕੇ ਦੋ ਇਹਦੇ ਵਿੱਚ ਲਗਾ ਦੇਣੇ ਆ ਤੇ ਬਾਹਰ ਆ ਜਾਣਾ।
ਜੀ ਹਾਂ, ਤੇ ਉਹ ਆਪਣੇ ਆਪ ਗਰਾਰੀ ਬਾਹਰ ਆ ਜਾਣੀ ਆ
ਹਾਂਜੀ ਹਾਂ, ਇਹ ਸਾਰੀਆਂ ਇਦਾਂ ਦੀਆਂ ਪੁਲੀਆਂ ਤੇ ਸਪਰੋਕਟ ਇਦਾਂ ਦੀ ਨੇ ਸਾਰੀਆਂ ਜੀ।
ਜੀ।
ਹਾਂਜੀ ਬਿਲਕੁਲ।
ਵੀਰੇ ਉਹਨੂੰ ਕਹੀਂ ਡੈਕ ਬੰਦ ਕਰਕੇ ਜੀ।
ਤੇ ਇਹਦੇ ਵਿੱਚ ਹੈਵੀ ਡਿਊਟੀ ਡਾਇਮੰਡ ਦੀ ਚੈਨ ਵਰਤੀ ਗਈ ਹੈ, ਜਿਹੜਾ ਉਹਨਾਂ ਦਾ ਹਾਇਰ ਸਟੈਂਡਰਡ ਮਤਲਬ ਕਿ ਮਾਡਲ ਹੈ, ਛੇਤੀ ਖਰਾਬ ਨਾ ਹੋਵੇ।
ਹੂੰ ਬਈ ਮਤਲਬ ਛੇਤੀ ਖਰਾਬ ਨਾ ਹੋਵੇ। ਜਿਵੇਂ ਹੁਣ ਉਹ ਅੰਗਰੇਜ਼ ਨੇ ਲੈ ਕੇ ਜਾਣੀ ਆ ਬਾਈ, ਉਹਨੂੰ ਪਾਰਟਸ ਦੀ ਕੋਈ ਪ੍ਰੋਬਲਮ ਤਾਂ ਨਹੀਂ ਆਊਗੀ ਉੱਥੇ?
ਨਹੀਂ, ਇਹ ਸਟੈਂਡਰਡ ਹੈ ਜੀ, ਜਿਹੜਾ ਮਤਲਬ ਕਿ ਜਿਵੇਂ ਡਾਇਮੰਡ ਹੈ ਉਹ ਵਰਲਡ ਵਾਈਡ ਹਰ ਅਗਰ ਜਗ੍ਹਾ ਤੇ ਅਵੇਲੇਬਲ ਹੈ।
ਜੀ
ਜਿਹੜੇ ਪਾਰਟਸ ਲਗਾਏ ਗਏ ਨੇ ਉਹ ਹੀ ਲਗਾਏ ਨੇ ਜਿਹੜੇ ਹਰ ਜਗ੍ਹਾ ਅਵੇਲੇਬਲ ਨੇ। ਬਾਕੀ ਅਸੀਂ ਜਿਹੜੇ ਸਪੇਅਰ ਆ ਉਹ ਨਾਲ ਵੀ ਮਸ਼ੀਨ ਦੇ ਦਿੰਦੇ ਆ, ਤੇ ਬਾਕੀ ਫਿਰ ਬਾਅਦ ਚ ਵੀ ਮਤਲਬ ਕਿ ਜਿਵੇਂ ਕੋਰੀਅਰ ਸਰਵਿਸ ਦੇ ਕੁਝ ਵੀ ਲੈ ਸਕਦੇ ਨੇ ਫਰਦਰ, ਜਿਵੇਂ ਦੋ ਸਾਲ ਬਾਅਦ, ਤਿੰਨ ਸਾਲ ਬਾਅਦ ਕੋਈ ਜ਼ਰੂਰਤ ਆ ਉਹਨਾਂ ਨੂੰ ਤੇ ਉਹ ਫਿਰ ਲੈ ਸਕਦੇ ਨੇ।
ਜੀ ਹਾਂ ਵੀ ਮੈਂ ਮੈਂ ਸਮਝ ਗਿਆ ਵੀ ਜਿਹੜੇ ਜਿਹੜੇ ਤਾਂ ਪਾਰਟਸ ਇੱਕ ਆਮ ਬੇਸਿਕ ਕੰਮ ਆਉਂਦੇ ਆ ਉਹ ਹਰ ਥਾਂ ਤੋਂ ਮਿਲ ਜਾਣਗੇ, ਉਹ ਹਰ ਥਾਂ ਤੋਂ ਮਿਲਣ ਵਾਲੀ ਚੀਜ਼ ਆ।
ਜੀ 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 ਬਿਲਕੁਲ ਬਿਲਕੁਲ ਜੀ ਬਿਲਕੁਲ ਜੀ
ਜਿਹੜੇ ਕੋਈ ਸਪੈਸ਼ਲ ਪਾਰਟਸ ਆ ਉਹ ਅਸੀਂ ਕਰ ਲਾਂਗੇ, ਬਾਕੀ ਤੁਸੀਂ ਆਨਲਾਈਨ ਵੀ ਤੁਸੀਂ ਉਹਦੇ ਟੱਚ 'ਚ ਰਹੋਗੇ
ਜੀ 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 ਬਿਲਕੁਲ ਜੀ ਬਿਲਕੁਲ। ਕਿਉਂਕਿ ਇਹਦੇ ਵਾਇਰਿੰਗ ਵੀ ਸਪੈਸ਼ਲ ਹੈ ਜੀ, ਇਹ ਕੋਨ ਵਾਲੀ ਵਾਇਰਿੰਗ ਹੈ, ਨਹੀਂ ਤੇ ਵਾਇਰਿੰਗ ਮਤਲਬ ਕਿ ਜਦੋਂ ਡੈਮੇਜ ਹੋ ਜੇ ਤਾਂ ਕਟਰ ਨਾਲ ਕੱਟ ਕੇ ਕੱਢਣਾ ਪੈਂਦਾ, ਪਰ ਇਹ ਚੈਕਨਟ ਵਾਲਾ ਵਾਇਰਿੰਗ ਹੈ ਸਾਰਾ ਇਹਦਾ।
ਜੀ। ਹੂੰ ਹੂੰ
ਚੈਕਨਟ ਲੂਜ਼ ਕੀਤਾ ਤੇ ਕੋਨ ਵਿੱਚ ਪੁਸ਼ ਕੀਤੀ ਤੇ ਵਾਇਰਿੰਗ ਰਿਮੂਵ ਹੋ ਜਾਂਦਾ ਜੀ, ਉਹ ਲੱਗ ਜਾਂਦਾ ਜੀ ਲੱਗ ਜੀ।
ਤੇ ਉਵੇਂ ਹੀ ਲੱਗ ਗਿਆ, ਉਵੇਂ ਹੀ ਲੱਗ ਗਿਆ, ਕੋਈ ਥੋੜਾ ਨਹੀਂ ਚੱਕਣਾ।
ਕਿਉਂਕਿ ਸੀਜ਼ਨ ਦੇ ਵਿੱਚ ਟਾਈਮ ਬਹੁਤ ਘੱਟ ਹੁੰਦਾ, ਥੋੜੇ ਦਿਨਾਂ ਦਾ ਸੀਜ਼ਨ ਹੁੰਦਾ।
ਹੂੰ
ਜੇ ਤਿੰਨ ਤਿੰਨ ਚਾਰ ਚਾਰ ਘੰਟੇ ਕਿਸੇ ਚੀਜ਼ ਨੂੰ ਮੇਨਟੇਨੈਂਸ ਤੇ ਲੱਗ ਰਹੇ ਨੇ ਤਾਂ ਬਹੁਤ ਜ਼ਿਆਦਾ ਪੈਨਿਕ ਹੋ ਜਾਂਦਾ ਬੰਦਾ ਜੀ।
ਹੂੰ ਤੇ ਵੀਰੇ ਜਿਵੇਂ ਮਤਲਬ ਇਹਦੇ ਜ਼ਿਆਦਾਤਰ ਪ੍ਰੋਬਲਮ ਸਭ ਤੋਂ ਜ਼ਿਆਦਾ ਤਾਂ ਹਾਈਡ੍ਰੋਲਿਕ ਨੂੰ ਹੀ ਆਉਂਦੀ ਆ, ਜਾਂ ਇਹਦੇ ਪੇਪਰ ਪੇਪਰ ਦੀ ਪ੍ਰੋਬਲਮ ਆਉਂਦੀ ਹੁੰਦੀ ਆ ਵੀ ਬੇਲ ਬੰਨ੍ਹ ਨਹੀਂ ਰਹੀ, ਜਾਂ ਪ੍ਰੈਸ਼ਰ ਦੀ ਪ੍ਰੋਬਲਮ ਆਉਂਦੀ ਹੁੰਦੀ ਆ।
ਜੀ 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 ਜੀ
ਤਾਂ ਪ੍ਰੈਸ਼ਰ ਦਾ ਵੀ ਤੁਸੀਂ ਦੱਸਤਾ ਵੀ ਪ੍ਰੈਸ਼ਰ ਦਾ ਜਿਹੜਾ ਪ੍ਰੈਸ਼ਰ ਨੂੰ ਆਪੇ ਮੇਨਟੇਨ ਕਰ ਲੈਂਦੀ ਆ, ਵੀ ਆਪਾਂ ਨੂੰ ਦੱਸ ਦਿੰਦੇ।
ਜੀ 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 ਇਹਦੇ 'ਚ ਸਰ ਇਦਾਂ ਜਿਹੜੇ ਹਾਈਡ੍ਰੋਲਿਕ ਦੀ ਹੈ, ਉਹ ਮਤਲਬ ਕਿ ਇਹਦੇ 'ਚ ਜਿਹੜਾ ਸਕੈਨਰ ਹੈ ਇਹਦਾ, ਉਹਨੂੰ ਪ੍ਰੈਸ਼ਰ ਨੂੰ ਕੰਟਰੋਲ ਰੱਖਦਾ, ਤਾਂ ਉਹ ਕੋਈ ਇਦਾਂ ਦੀ ਦਿੱਕਤ ਆਉਣੀ ਨਹੀਂ, ਕਿਉਂਕਿ ਇਹਦੀ ਆਊਟਲੈਟ ਤੇ ਫਿਲਟਰ ਹੈ ਤੇ ਰਿਟਰਨ ਤੇ ਤੇ ਫਿਲਟਰ ਹੈ ਜਿਹੜਾ ਉਹ ਤੇਲ ਨੂੰ ਕਲੀਨ ਰੱਖਦਾ।
ਹੂੰ ਹੂੰ ਹੂੰ
ਤੇ ਪੇਪਰ ਦੀ ਪੇਪਰ ਦੇ ਵਿੱਚ ਜੇ ਕੁਆਲਿਟੀ ਹਲਕੀ ਵੀ ਆ ਜੇ ਤਾਂ ਸਟਾਰਟਿੰਗ ਦੇ ਵਿੱਚ ਇੱਕ ਰਾਉਂਡ ਸਲੋ ਦਿੰਦੀ ਹੈ ਵੀ ਪੇਪਰ ਚੱਲਣ ਲੱਗੇ ਟੁੱਟ ਨਾ ਜਾਵੇ, ਤੇ ਫਿਰ ਰੁਕਣ ਲੱਗੇ ਵੀ ਇੱਕ ਸਲੋ ਦਿੰਦੀ ਹੈ, ਤੇ ਮੋਟਰ ਨੂੰ ਵੀ ਝਟਕਾ ਨਹੀਂ ਪੈਂਦਾ ਤੇ ਬੇਲ ਦਾ ਪੇਪਰ ਵੀ ਨਹੀਂ ਟੁੱਟਦਾ।
ਹੂੰ ਹੂੰ ਇਹ ਡਰਾਈਵ ਕਾਹਦੇ ਨਾਲ ਹੁੰਦੀ ਹੈ ਬਾਈ ਜੀ?
ਡਰਾਈਵ ਪੀਟੀਓ ਡਰਾਈਵ ਵੀ ਹੈ, ਇਲੈਕਟ੍ਰਿਸਿਟੀ ਨਾਲ ਮੋਟਰ ਵੀ ਲੱਗ ਜਾਂਦੀ ਹੈ ਇੱਥੇ।
ਅੱਛਾ, ਸਾਰੇ ਸਾਰੇ ਕਾਸੇ ਦੀ ਡਰਾਈਵ ਹੈਗੀ ਹੈ।
ਹਾਂਜੀ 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 ਹਾਂਜੀ
ਤੇ ਕਿਵੇਂ ਕਿੰਨੇ ਕਿੰਨੇ ਮੈਂ ਤਾਂ ਨਾ ਛੋਟਾ ਛੋਟਾ ਐਚ ਪੀ ਚਲਾਉਂਦਾ, ਥੋੜਾ ਹੀ ਚਲਾਉਂਦਾ।
ਟਰੈਕਟਰ ਨੂੰ ਚਾਲੀ ਐਚ ਪੀ ਦਾ ਚਲਾਉਣਾ ਜੀ, ਚਾਲੀ ਐਚ ਪੀ, ਚਾਲੀ ਐਚ ਪੀ ਚਲਾ ਦਿੰਦਾ ਜੀ, ਤੇ ਮੋਟਰ ਨੂੰ ਵੀਹ ਐਚ ਪੀ ਦੀ ਹੈ ਜੀ ਚਲਾ ਦਿੰਦੀ ਹੈ ਜੀ।
ਹਾਂ ਠੀਕ ਆ। ਇਹ ਇਹ ਬਾਈ ਇਹਦੀ ਜਿਹੜੀ ਹੈਗੀ ਆ ਗੰਢ ਬੰਨਣ ਦੀ ਸਮਰੱਥਾ ਉਹ ਕੁਆਂਟਲ ਦੇ ਲਵੇ ਤਵੇ ਹੀ ਹੁੰਦੀ ਆ ਜਾਂ ਇਹਨੂੰ ਉਦੋਂ ਵੀ ਵੱਡਾ ਕਰ ਸਕਦੇ ਆ?
ਇਦਾਂ ਹੁੰਦਾ ਸਰ, ਐਵਰੇਜ ਕੁਆਂਟਲ ਦੀ ਆਊਗੀ, ਜੋ ਡਰਾਈ ਦੇ ਵਿੱਚ ਨੱਬੇ ਪਚਾਨਵੇਂ ਤੇ ਵੀ ਰਹਿ ਜਾਂਦੀ ਹੈ, ਤੇ ਜਦੋਂ ਜ਼ਿਆਦਾ ਮੋਇਸਚਰ ਹੁੰਦਾ ਫਿਰ ਇੱਕ ਕੁਆਂਟਲ ਪੰਦਰਾਂ ਵੀਹ ਕਿਲੋ ਤੇ ਵੀ ਚਲੀ ਜਾਂਦੀ ਹੈ ਜੀ।
ਹਾਂ, ਇਹ ਹੁਣ ਹੁਣ ਜਿਹੜੀਆਂ ਮਸ਼ੀਨਾਂ ਬਣ ਰਹੀਆਂ ਤੁਹਾਡੇ ਕੋਲੇ ਬੁਕਿੰਗ ਤੇ ਬਣ ਰਹੀਆਂ ਜਾਂ ਮਤਲਬ ਬਣਾ ਬਣਾ ਕੇ ਰੱਖ ਰਹੇ ਆ?
ਨਹੀਂ, ਬੁਕਿੰਗ ਦੀ ਹੈ ਐਡਵਾਂਸ ਤਾਂ ਨਹੀਂ ਬਣ ਰਹੀ, ਕਿਉਂਕਿ ਤਿੰਨ ਮਹੀਨਿਆਂ ਦੀ ਅਜੇ ਬੁਕਿੰਗ ਹੈ। ਜਿਵੇਂ ਹੁਣ ਕੋਈ ਬੁੱਕ ਕਰਦਾ ਤੇ ਤਿੰਨ ਮਹੀਨਿਆਂ ਬਾਅਦ ਉਹਦੀ ਬਲਕਿ ਰਿਟਰਨ ਆਉਣੀ ਹੈ ਮਸ਼ੀਨ ਦੀ।
ਠੀਕ, ਕੱਟ ਲਾ ਪ੍ਰੀਤ ਬਾਈ, ਹੋਰ ਦੇਖ ਤੇਰਾ ਯਾਰ ਤੇ ਗੱਲਾਂ ਕਰੀ ਜਾਂਦੀ।
ਜੀ ਜੀ
ਚੱਲ ਹਾਂ ਵੀਰੇ, ਮਤਲਬ ਟੈਕਨੀਕਲੀ ਵੀ ਵਧੀਆ ਕਰ ਲਿਆ ਤੁਸੀਂ, ਗਰੀਸਿੰਗ ਦਾ ਵਧੀਆ ਕਰ ਲਿਆ, ਤਾਂ ਮਤਲਬ ਸਭ ਤੋਂ ਵੱਡੀ ਗੱਲ ਆ ਕਿ ਬਣੀ ਤਾਂ ਫਿਰ ਲੋਹੇ ਦੀ ਹੋਈ ਆ, ਤਾਂ ਫਿਰ ਲੋਹੇ ਵਾਲੇ ਮਸਲੇ ਤੇ ਵੀ ਬਹੁਤ ਤਰ੍ਹਾਂ ਦੀ ਵੇਰੀਏਸ਼ਨ ਆ ਜਾਂਦੀ ਆ ਬਾਈ, ਬਹੁਤ ਤਰ੍ਹਾਂ ਦਾ ਨਰਮ ਕਿਵੇਂ ਆਪਾਂ ਕਿਵੇਂ ਕਿਸੇ ਨੂੰ ਸੰਤੁਸ਼ਟ ਕਰਾਂਗੇ ਕਿ ਸਾਡੇ ਕੋਲੇ ਇਸ ਕੁਆਲਿਟੀ ਦਾ ਲੋਹਾ ਲੱਗਿਆ ਹੋਇਆ, ਆਹ ਚੀਜ਼ ਲੱਗੀ ਹੋਈ ਹੈ।
ਜੀ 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 ਬਿਲਕੁਲ ਜੀ। ਐਕਚੁਅਲੀ ਅਸੀਂ ਸਾਰਾ ਇਹਦਾ ਜਿਹੜਾ ਪਾਰਟਸ ਆ ਲੇਜ਼ਰ ਕਟਿੰਗ ਦੇ ਵਿੱਚ ਹੈ, ਸੀਟ ਮੈਟਲ ਦੇ ਵਿੱਚ।
ਜੀ
ਉਹ ਟਾਟਾ ਦੀ ਸੀਟ ਤੁਸੀਂ ਜਦੋਂ ਫੈਕਟਰੀ ਆ ਕੇ ਦੇਖ ਸਕਦੇ ਹੋ, ਟਾਟਾ ਦਾ ਜਿਹੜਾ ਲੋਹਾ ਯੂਜ਼ ਕੀਤਾ ਜਾਂਦਾ।
ਜੀ
ਉਸ ਤੋਂ ਬਾਅਦ ਸਾਡੇ ਕੋਲ ਮਿਗ ਵੈਲਡਿੰਗ ਹੁੰਦੀ ਹੈ। ਮਿਗ ਕੱਚਾ ਮਤਲਬ ਕਿ ਆਰਕ ਨਾ ਕਰ ਲਿਆ, ਪਰ ਫਿਨਿਸ਼ਿੰਗ ਜਿਹੜਾ ਫਾਈਨਲ ਕਰਨਾ ਉਹ ਮਿਗ ਨਹੀਂ ਕੀਤਾ ਜਾਂਦਾ।
ਜੀ ਹੂੰ
ਮਿਗ ਦਾ ਜਿਹੜੀ ਸਟਰੈਂਥ ਉਹ ਜ਼ਿਆਦਾ ਹੁੰਦੀ ਹੈ।
ਸਟਰੈਂਥ ਵੀ ਜ਼ਿਆਦਾ ਤੇ ਉਹ ਉੱਥੋਂ ਜੋੜਾਂ ਚੋਂ ਗਲਦਾ ਵੀ ਨਹੀਂ, ਵੀ ਚੀਜ਼ ਗਲਦੀ ਨਹੀਂ, ਹਨਾ ਬਾਈ?
ਜੀ ਜੀ ਬਿਲਕੁਲ ਜੀ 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 ਬਿਲਕੁਲ ਜੀ ਜੀ
ਤੇ ਬਾਕੀ ਜਿਵੇਂ ਮਤਲਬ ਵੀਰੇ ਇੱਧਰਲਾ ਹੋ ਗਿਆ, ਚਾਹੇ ਗੋਰਾ ਹੋ ਗਿਆ, ਜਾਂ ਮਤਲਬ ਚਾਹੇ ਦੂਰ ਤਾਂ ਦੂਰ ਹੀ ਹੁੰਦਾ ਹਨਾ, ਚਾਹੇ ਅਮਰੀਕਾ ਹੋ ਗਿਆ ਚਾਹੇ ਜਲੰਧਰ ਹੋ ਗਿਆ, ਮੰਨ ਕੇ ਚੱਲੋ ਵੀ ਇਹਨੂੰ ਆਪਰੇਟ ਕਰਨਾ, ਕੋਈ ਪਰੇਸ਼ਾਨੀ ਕੋਈ ਟੈਕਨੀਕਲ ਪ੍ਰੋਬਲਮ ਆ ਜਾਂਦੀ ਹੈ, ਤੁਸੀਂ ਇਸ ਤਰ੍ਹਾਂ ਦਾ ਹੈ ਬੇਸ ਵੀ ਕੋਈ ਤੁਸੀਂ ਆਪਦੇ ਕੰਪਿਊਟਰ ਤੇ ਬੈਠੇ ਵੀ ਇਹਨੂੰ ਆਪਰੇਟ ਕਰ ਸਕਦੇ ਹੋ ਜਾਂ ਇਹਨੂੰ ਕੋਈ ਟੈਕਨੀਕਲੀ ਐਰਰ ਆ ਜਿਹੜੇ ਉਹ ਠੀਕ ਕਰ ਸਕਦੇ ਹੋ?
ਜੀ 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 ਜਿੱਦਾਂ ਇਹ ਮਤਲਬ ਆਪਾਂ ਐਕਸਪੋਰਟ ਕਰਨੀ ਹੈ ਤਾਂ ਇੰਟਰਨੈਟ ਦੇ ਨਾਲ ਵੀ ਜੁੜ ਜਾਂਦੀ ਹੈ, ਤੇ ਉਹ ਸਾਡੇ ਕੋਲ ਸਾਡੇ ਲੈਪਟਾਪ ਤੇ ਆ ਜੂਗੀ ਕੀ ਸਟੇਟਸ ਕੀ ਹੈ ਮਸ਼ੀਨ ਦਾ, ਤੇ ਉਹਦੇ ਵਿੱਚ ਕੀ ਐਰਰ ਹੈ, ਕੀ ਅਸੀਂ ਉਹਨੂੰ ਗਾਈਡ ਕਰਨਾ ਹੈ, ਤਾਂ ਅਸੀਂ ਪੈਰਾਮੀਟਰ ਤੱਕ ਇੱਥੋਂ ਆਪਣੇ ਕੋਲੋਂ ਸੈੱਟ ਕਰ ਸਕਦੇ ਹਾਂ।
ਹਾਂਜੀ ਜੀ ਹਾਂਜੀ ਹਾਂ ਜੀ।
ਬਲਕਿ ਜੋ ਬਿਲਕੁਲ ਅਣਜਾਣ ਹੈ ਤਾਂ ਅਸੀਂ ਮਸ਼ੀਨ ਹੀ ਉੱਥੋਂ ਆਪਰੇਟ ਕਰ ਸਕਦੇ ਹਾਂ ਸਾਰੀ, ਬਲਕਿ ਉਹਦੀ ਹੈਲਪ ਕਰ ਸਕਦੇ ਹਾਂ।
ਤੇ
ਵੀ ਅਗਲੇ ਦੇ ਖੇਤ ਚੱਲੀ ਜਾਂਦੀ, ਤੁਸੀਂ ਉੱਥੇ ਆਪਦੇ ਦਫ਼ਤਰ ਬੈਠੇ ਚਲਾਈ ਜਾਓਗੇ।
ਹਾਂਜੀ, ਉਹਨਾਂ ਨੂੰ ਬਸ ਮੋਬਾਈਲ ਦੇ ਨਾਲ ਜੋੜਨ ਦੀ ਜ਼ਰੂਰਤ ਹੈ ਤੇ ਅਸੀਂ ਇੱਥੋਂ ਹੀ ਆਪਰੇਟ ਸਾਰੀ ਕਰ ਸਕਦੇ ਹਾਂ।
ਹੂੰ। ਲਓ, ਇੰਟਰਨੈਟ ਦਾ ਕਨੈਕਸ਼ਨ ਦੇ ਦਿਓ ਇਹਨੂੰ।
ਤੇ ਜੇ ਕਿਸੇ ਕੋਲ ਨਹੀਂ ਹੈਗਾ ਇੰਟਰਨੈਟ, ਮਤਲਬ ਕਿ ਉਹ ਸੌਰੀ ਆਪਣਾ ਉਹ ਨਹੀਂ ਜੋੜ ਸਕਦਾ ਇੱਦਾਂ, ਤਾਂ ਜਿਵੇਂ ਆਪਣੇ ਪੰਜਾਬ ਦੇ ਵਿੱਚ ਵੀ ਜ਼ਿਆਦਾਤਰ ਅਸੀਂ ਵੀਡੀਓ ਕਾਲ ਦੇ ਉੱਤੇ ਸਾਨੂੰ ਸਾਰਾ ਸਟੇਟਸ ਇਹਦਾ ਦਿਖ ਜਾਂਦਾ ਕਿਹੜੀ ਆਊਟਪੁੱਟ ਕੀ ਹੈ, ਸਕਰੀਨ ਦੇ ਉੱਤੇ ਕੀ ਹੈ ਇਹਦੇ ਤੇ ਇਨਪੁੱਟਾਂ।
ਹੂੰ। ਜੀ ਜੀ।
ਸਾਨੂੰ ਵੀਡੀਓ ਕਾਲ ਦੇ ਥਰੂ ਇਹਦਾ ਇੰਨੇ ਪੈਨਲ ਲਈ ਸਾਰਾ ਮਸ਼ੀਨ ਦਾ ਸਟੇਟਸ ਪਤਾ ਲੱਗ ਜਾਂਦਾ ਵੀ ਕਿਹੜੀ ਇਨਪੁੱਟ ਆ ਰਹੀ ਹੈ ਤੇ ਕਿਹੜੀ ਆਊਟਪੁੱਟ ਆਊਟਪੁੱਟ ਜਾ ਰਹੀ ਹੈ ਜੀ।
ਅੱਛਾ, ਕਿਹੜੀ ਬੱਤੀ ਜਗਦੀ ਹੈ ਤੇ ਕਿਹੜੀ ਬੰਦ ਰਹਿਣੀ ਚਾਹੀਦੀ ਹੈ ਤੇ ਕਿਹੜੀ ਜਗਦੀ ਰਹਿਣੀ ਚਾਹੀਦੀ ਹੈ, ਉਹ ਤੁਹਾਨੂੰ ਉੱਥੇ ਹੀ ਪਤਾ।
ਹਾਂਜੀ ਹਾਂਜੀ ਜੀ ਜੀ ਜੀ
ਜੇ ਕਿ ਕੋਈ ਬੰਦ ਆ ਤੇ ਜਗਣੀ ਚਾਹੀਦੀ ਸੀ ਤਾਂ ਕਿਉਂ ਆ, ਤੇ ਜੇ ਕੋਈ ਜਗਦੀ ਆ ਤਾਂ ਉਹ ਕਿਵੇਂ ਕਿਉਂ ਆ?
ਜੀ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ। ਫਰਦਰ ਇਹਦੇ ਕੋਡ ਵੀ ਨੇ ਜਿਹੜੇ ਅੱਗੇ ਸਕੈਨਿੰਗ ਨੇ ਵੀ ਇਹ ਕਨੈਕਟਰ ਨਹੀਂ ਕਨੈਕਟਰ, ਤਾਂ ਇਹ ਸਾਰਾ ਇਹ ਦੱਸਦਾ ਜੀ।
ਵਾਹ
ਜੀ ਇਹ ਕੋਇਲ ਦੇ ਵਿੱਚ ਵੀ ਕੱਲ੍ਹ ਨੂੰ ਜੇ ਐਰਰ ਆਏਗੀ ਤਾਂ ਉਹ ਉੱਥੇ ਐਰਰ ਕੋਡ ਹੀ ਆਊਗਾ ਉਹਦਾ ਵੀ ਉਹਦੀ ਕੋਇਲ ਦੀ ਜਿਹੜੀ ਉਹ ਨਹੀਂ ਚੱਲ ਰਹੀ।
ਬਾਈ, ਜੇ ਇੰਨੀ ਲੇਟੈਸਟ ਟੈਕਨੋਲੋਜੀ ਦੀ ਆ, ਇੰਨੀ ਵਧੀਆ ਦੀ ਬਿਲਡ ਕੁਆਲਿਟੀ ਆ, ਤੁਹਾਡਾ ਐਕਸਪੀਰੀਅੰਸ ਕਿੰਨਾ ਕਿੰਨਾ ਐਕਸਪੀਰੀਅੰਸ ਆ, ਕਿੰਨੇ ਐਕਸਪੀਰੀਅੰਸ ਤੋਂ ਬਾਅਦ ਆ ਚੀਜ਼ ਆ ਗਈ ਆ?
ਅਸੀਂ ਇਹ ਫਸਟ ਮਸ਼ੀਨ ਦੋ ਹਜ਼ਾਰ ਉੱਨੀ ਦੇ ਵਿੱਚ ਬਣਾਈ ਸੀ ਜੀ। ਉਦੋਂ ਮਤਲਬ ਕਿ ਇੰਡੀਆ ਦੇ ਵਿੱਚ ਮੈਨੂਅਲ ਮਸ਼ੀਨਾਂ ਸੀ, ਆਟੋਮੈਟਿਕ ਫਸਟ ਅਸੀਂ ਮਸ਼ੀਨ ਬਣਾਈ ਸੀ।
ਅੱਛਾ ਜੀ। ਅੱਛਾ, ਤੁਸੀਂ ਖੁਦ ਹੀ ਬਣਾਉਣ ਵਾਲੇ ਆ ਇਹਨੂੰ?
ਜੀ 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 ਇਹ ਜਿਹੜਾ ਇਹਦੇ ਵਿੱਚ ਮਦਰਬੋਰਡ ਯੂਜ਼ ਕੀਤਾ ਜਾਂਦਾ ਹੈ ਤੇ ਉਹ ਵੀ ਸਾਡੀ ਖੁਦ ਦੀ ਮਤਲਬ ਕਿ ਮੈਨੂਫੈਕਚਰਿੰਗ ਹੈ।
ਜੀ ਜੀ
ਉਹਦੇ ਜਿਹੜਾ ਡਿਜ਼ਾਈਨ ਹੈ, ਇਹਦਾ ਡਿਜ਼ਾਈਨ, ਇਸ ਦਾ ਡਿਜ਼ਾਈਨ ਤੇ ਕੋਡਿੰਗ ਉਹ ਖੁਦ ਮਤਲਬ ਕਿ ਸਾਡੇ ਇਨ ਹਾਊਸ ਕੋਡਿੰਗ ਮੇਰੀ ਮੇਰੇ ਦੁਆਰਾ ਕੀਤੀ ਗਈ ਹੈ।
ਜੀ।
ਜਿਹੜੀ ਫੈਬਰੀਕੇਸ਼ਨ ਹੈ ਉਹ ਇਹਦੀ ਬਾਹਰੋਂ ਹੁੰਦੀ ਹੈ ਤੇ ਜੈਪਨੀਜ਼ ਕੰਪੋਨੈਂਟ ਅਸੈਂਬਲੀ ਸਾਡੇ ਕੋਲ ਹੁੰਦੀ ਹੈ ਇਹਦੀ।
ਹੂੰ। ਅੱਛਾ।
ਔਰ ਇੰਡੀਆ ਦੇ ਵਿੱਚ ਅਸੀਂ ਇਕੱਲੀ ਇਹ ਮਦਰਬੋਰਡ ਲਾ ਰਹੇ ਹਾਂ, ਔਰ ਪੀ ਐਲ ਸੀ ਵਗੈਰਾ ਯੂਜ਼ ਕਰ ਰਹੇ ਹਾਂ ਜਿਨ੍ਹਾਂ ਦੀ ਇੰਨੀ ਲਾਈਫ ਨਹੀਂ ਹੁੰਦੀ ਕਿਉਂਕਿ ਰਿਲੇ ਹੁੰਦੇ ਨੇ। ਇਹਦੇ ਵਿੱਚ ਆਈ ਜੀ ਬੀ ਟੀ ਨੇ ਜਿਨ੍ਹਾਂ ਦਾ ਲੱਖਾਂ ਸਵਿਚਿੰਗ ਹੋ ਸਕਦੀ ਹੈ, ਬਲਕਿ ਇਹਨਾਂ ਨੂੰ ਕੋਈ ਦਿੱਕਤ ਨਹੀਂ ਹੁੰਦੀ।
ਹੂੰ
ਸਾਡੇ ਦੋ ਹਜ਼ਾਰ ਉੱਨੀ ਦੀਆਂ ਮਸ਼ੀਨਾਂ ਵੀ ਫਿਲਹਾਲ ਮਤਲਬ ਕਿ ਚੱਲ ਰਹੀਆਂ ਨੇ ਇਹਦੇ ਉੱਤੇ।
ਹੂੰ। ਅੱਛਾ, ਉਹ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਤੁਸੀਂ ਆਹ ਲੈ ਕੇ ਆ ਗਏ ਸੀ, ਆਹ ਮਦਰਬੋਰਡ ਲੈ ਕੇ ਆ ਗਏ ਸੀ?
ਜੀ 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 ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਤੇ ਅਸੀਂ ਅੱਜ ਤੱਕ ਕਿਸੇ ਨੂੰ ਇਹ ਸੇਲ ਕਰਨ ਦੀ ਜ਼ਰੂਰਤ ਨਹੀਂ ਪਈ, ਬਲਕਿ ਜੇ ਕਿਸੇ ਕੋਈ ਖਰਾਬ ਕਰ ਵੀ ਲੈਂਦਾ, ਕੇਅਰ ਨਹੀਂ ਕਰਦਾ, ਤਾਂ ਸਿਰਫ ਬਟਨ ਵਗੈਰਾ ਕੋਈ ਮੋਇਸਚਰ ਲੱਗ ਗਿਆ ਤਾਂ ਅਦਰ ਨਹੀਂ ਸਾਨੂੰ ਕਿਸੇ ਨੂੰ ਪਾਰਟ ਸੇਲ ਕਰਨ ਦੀ ਜ਼ਰੂਰਤ ਨਹੀਂ ਪਈ, ਮਤਲਬ ਕਿ ਇੰਨੀ ਬਿਲਡ ਕੁਆਲਿਟੀ ਦੇ ਵਿੱਚ।
ਹਾਂ ਯਾਰ ਵੀਰੇ, ਵੀ ਜੇ ਮੰਨ ਕੇ ਚੱਲੋ ਵੀ ਤੁਸੀਂ ਇਹਨੂੰ ਇੰਨਾ ਕੁ ਏ ਆਈ ਨਾਲ ਜੋੜ ਲਿਆ, ਇਹਨੂੰ ਕੰਪਿਊਟਰਾਈਜ਼ ਕਰ ਲਿਆ, ਇੰਟਰਨੈਟ ਥਰੂ ਜੋੜ ਲਿਆ, ਇੰਟਰਨੈਸ਼ਨਲ ਲੈਵਲ ਤੇ ਵੇਚਣ ਲੱਗ ਗਿਆ, ਇਹਦੇ ਹਰ ਚੀਜ਼ ਦਾ ਧਿਆਨ ਦੇ ਲਿਆ, ਐਵੇਂ ਤਾਂ ਨਹੀਂ ਕਦੇ ਵੀ ਹੁਣ ਆਪਾਂ ਪੈਸਿਆਂ 'ਚ ਇੰਨੀ ਮਹਿੰਗੀ ਕਰ ਦਿਆਂਗੇ, ਜ਼ਿਮੀਂਦਾਰਾਂ ਦੀ ਪਹੁੰਚ ਤੋਂ ਹੀ ਬਾਹਰ ਕਰ ਦਿਆਂਗੇ?
ਜੀ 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 ਨਹੀਂ ਨਹੀਂ ਉਹ ਜਦੋਂ ਹੁੰਦਾ ਸਰ ਨੰਬਰ ਆਫ ਪ੍ਰੋਡਕਸ਼ਨ ਜ਼ਿਆਦਾ ਹੋ ਜਾਂਦੇ ਨੇ ਤਾਂ ਨੈਚੁਰਲੀ ਫੈਕਟਰੀ ਦੇ ਖਰਚੇ ਵੰਡੇ ਜਾਂਦੇ, ਸਾਨੂੰ ਕੋਈ ਪ੍ਰਾਈਸ ਵਧਾਉਣ ਦੀ ਲੋੜ ਨਹੀਂ।
ਹੂੰ
ਅਸੀਂ ਤਾਂ ਮਤਲਬ ਕਿ ਫਾਰਮਰ ਖਰੀਦਣ, ਕਿਉਂਕਿ ਜਦੋਂ ਅਸੀਂ ਇਹ ਲਾਂਚ ਕੀਤੀ ਸੀ ਉਦੋਂ ਬਾਹਰੋਂ ਆਉਂਦੀ ਸੀ ਡੇਢ ਕਰੋੜ ਦੀ ਮਸ਼ੀਨ, ਤਾਂ ਉਦੋਂ ਤੋਂ ਮਤਲਬ ਕਿ ਇੰਡੀਆ ਦੇ ਵਿੱਚ ਪੰਜ ਚਾਰ ਪਲਾਂਟ ਸੀ ਸਾਰੇ ਜਿਹੜੇ ਵੱਡੇ ਸੀ।
ਹੂੰ। ਜੀ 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 ਜੀ।
ਜਦੋਂ ਅਸੀਂ ਲਾਂਚ ਕੀਤੀ ਉਦੋਂ ਹੀ ਸਾਈਲੇਜ ਦਾ ਕੰਮ ਖੁੱਲ੍ਹਿਆ, ਜਦੋਂ ਅਸੀਂ ਇਹਨੂੰ ਕਿਸਾਨ ਦੇ ਬਜਟ 'ਚ ਲੈ ਕੇ ਆਏ। ਜੀ ਇੰਪੋਰਟ ਦੇ ਤਾਂ ਇੰਪੋਰਟ ਡਿਊਟੀ ਲੱਗ ਜਾਂਦੀ ਹੈ ਬਹੁਤ ਜ਼ਿਆਦਾ, ਮਸ਼ੀਨ ਦੀ ਪ੍ਰਾਈਸ ਤੋਂ ਜ਼ਿਆਦਾ ਉਹ ਬਣ ਜਾਂਦੀ ਹੈ, ਤੇ ਉਦੋਂ ਤਾਂ ਬਹੁਤ ਘੱਟ ਪਲਾਂਟ ਲੱਗਦੇ ਸੀ।
ਹਾਂ। ਹੂੰ ਹੂੰ
ਜਦੋਂ ਅਸੀਂ ਇਹਨੂੰ ਇੱਕ ਕਿਸਾਨ ਦੇ ਬਜਟ 'ਚ ਬਣਾਇਆ, ਤੁਸੀਂ ਦੇਖੋਗੇ ਹੁਣ ਪੰਜਾਬ 'ਚ ਕਿੰਨੀਆਂ ਮਸ਼ੀਨਾਂ ਨੇ।
ਹੂੰ।
ਤੇ
ਪ੍ਰੀਤ, ਆ ਉਹ ਆ ਉਹ ਮਦਰਬੋਰਡ ਆ ਅਸਲ ਦੇ ਵਿੱਚ, ਆ ਉਹ ਫੰਕਸ਼ਨਿੰਗ ਆ ਜਿਹਦਾ ਕਰਕੇ ਗੋਰਾ ਲਿਟ ਗਿਆ ਇਹ ਤੇ ਮਸ਼ੀਨ ਤੇ।
ਜੀ ਜੀ ਬਿਲਕੁਲ।
ਅਸਲ ਦੇ ਵਿੱਚ ਆਹ ਕਹਾਣੀ ਆ, ਆਹ ਸਾਰਾ ਸੀਕ੍ਰੇਟ ਆ ਇਹਦਾ ਕਿ ਜਿਹੜਾ ਗੋਰੇ ਨੂੰ ਇੱਥੇ ਆਉਣ ਵਾਸਤੇ ਤੇ ਆਹ ਮਸ਼ੀਨ ਖਰੀਦਣ ਵਾਸਤੇ ਮਜਬੂਰ ਕਰਤਾ ਕਿ ਇੱਕ ਪੰਜਾਬ ਦੇ ਵਿੱਚ ਬੈਠੇ ਸੱਜਣ ਨੇ ਵਾਕਈ ਲੈਜੈਂਡਰ ਵਾਲਾ ਕੰਮ ਕਰਤਾ ਯਾਰ ਤੁਸੀਂ ਤਾਂ, ਹਨਾ
ਜੀ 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 ਜੀ। ਇਹਦੇ ਵਿੱਚ ਇਦਾਂ ਸਰ, ਤੁਸੀਂ ਕੋਈ ਵੀ ਇੰਡਸਟਰੀ ਦਾ ਪੈਨਲ ਦੇਖੋਗੇ, ਬਹੁਤ ਵੱਡਾ ਹੁੰਦਾ ਹੈ ਮਸ਼ੀਨਾਂ ਦਾ, ਉਹਨੂੰ ਟਰੇਸ ਕਰਨ ਲਈ ਇੱਕ ਮਤਲਬ ਕਿ ਟੈਕਨੀਕਲ ਪਰਸਨ ਦੀ ਜ਼ਰੂਰਤ ਹੈ ਵੀ ਕਿੱਥੇ ਕੀ ਰਿਲੇ ਜਾਂ ਕੁਛ ਐਡਾ ਉਹਦਾ ਡਰਾਈਵ ਖਰਾਬ ਹੋ ਗਈ।
ਜੀ? ਹੂੰ ਹੂੰ
ਪਰ ਇਹ ਇੰਨੇ ਪੀਸ ਤੋਂ ਇਲਾਵਾ ਹੋਰ ਇਹਦੇ ਵਿੱਚ ਕੁਛ ਨਹੀਂ ਹੈ, ਬਾਕੀ ਤਾਰਾਂ ਨੇ ਇਕੱਲੀਆਂ।
ਹੂੰ
ਇਹ ਪਲੱਗ ਐਂਡ ਪਲੇ ਆ। ਜੇ ਤੁਸੀਂ ਉਹਨੂੰ ਮੈਂ ਕਹਿੰਦਾ ਤੁਸੀਂ ਚੇਂਜ ਕਰੋ, ਤੁਸੀਂ ਚੇਂਜ ਕਰ ਲਓਗੇ, ਇੱਧਰ ਉੱਧਰ ਪਲੱਗ ਕੁਛ ਨਹੀਂ ਲੱਗਦਾ। ਇੱਕ ਨਾਨ ਟੈਕਨੀਕਲ ਪਰਸਨ ਇਹਨੂੰ ਮੇਨਟੇਨ ਕਰ ਸਕਦਾ ਸਾਰੀ ਮਸ਼ੀਨ ਨੂੰ।
ਉਹ ਉਹੀ ਆ, ਕੰਪਿਊਟਰ ਵਾਲਾ ਕੰਮ ਹੀ ਆ।
ਹਾਂਜੀ ਹਾਂਜੀ ਜੀ ਜੀ ਜੀ
ਕੰਪਿਊਟਰ ਮੇਰਾ ਘਰੇ ਬੰਨ ਲੈਂਦਾ, ਜਿੱਥੇ ਪਲੱਗ ਜਿਹੜਾ ਲੱਗਣਾ ਉੱਥੇ ਹੀ ਲੱਗਣਾ ਹੈ, ਉਹ ਕਹਾਣੀ ਆ।
ਜੀ ਜੀ ਬਿਲਕੁਲ ਬਿਲਕੁਲ ਸਰ। ਹਾਂਜੀ ਹਾਂਜੀ।
ਤੇ ਬੰਦੇ ਨੂੰ ਐਂ ਲੱਗਦਾ ਮੈਂ ਕੰਪਿਊਟਰ ਬੰਨ ਲਿਆ,
ਇਹ ਪੋਸੀਬਲ ਹੀ ਤਾਂ ਹੈ ਚੱਲਣਾ, ਨਹੀਂ ਕਿ ਇੰਨੇ ਟੈਕਨੀਕਲ ਕੰਪਨੀ ਵੀ ਬੰਦੇ ਲਿਆ ਸਕਦੀ ਵੀ ਹਰੇਕ ਮਸ਼ੀਨ ਦੇ ਉੱਤੇ ਉਹ ਕੋਈ ਦਿੱਕਤ ਆ ਗਈ ਤਾਂ ਉਹਨੂੰ ਅਸੀਂ ਭੇਜ ਸਕੇ।
ਉਹ ਵੀ ਤਾਰਾਂ ਭਾਲ ਭਾਲ ਕੇ ਲਾਵੇ, ਜਿੱਥੇ ਪਲੱਗ ਜਿਹੜਾ ਲੱਗਣਾ ਉੱਥੇ ਹੀ ਲੱਗਣਾ।
ਹਾਂਜੀ ਹਾਂਜੀ ਹਾਂਜੀ। ਨਾਲੇ ਜਿੰਨੇ ਚਿਰ ਸਰ ਆਪਣਾ ਟੈਕਨੀਸ਼ੀਅਨ ਪਹੁੰਚਦਾ, ਓਨਾ ਚਿਰ ਉਹਦਾ ਇਹਦਾ ਸਾਈਲੇਜ ਦਾ ਮੋਇਸਚਰ ਲਾਸ ਹੋ ਜਾਣਾ।
ਹੂੰ
ਮੰਨ ਲਓ ਜੇ ਦਸ ਘੰਟੇ ਵੀ ਲੱਗ ਗਏ ਤਾਂ ਉਹ ਕਸਟਮਰ ਦਾ ਪੈਨਿਕ ਹੋ ਜਾਂਦਾ, ਮਤਲਬ ਕਿ ਇਹਨੂੰ ਖੁਦ ਮੇਨਟੇਨ ਸਾਰਾ ਕਰ ਲੈਂਦਾ ਜੀ।
ਹੂੰ ਬੰਦਾ ਯਾਰ ਇਹ ਬੰਦਿਆਂ ਤੋਂ ਮਸ਼ੀਨ ਖਰੀਦ ਕੇ ਤੁਸੀਂ ਖੁਦ ਮਿਸਤਰੀ ਬਣ ਜਾਣਾ ਯਾਰ, ਗੱਲ ਕਿਹੜੀ ਹੈ
ਜੀ ਬਿਲਕੁਲ। ਅਸੀਂ ਬਣਾਈ ਇਦਾਂ ਦੀ ਹੈ, ਦੇਖੋ ਇਹਦੇ ਵਿੱਚ ਜਦੋਂ ਆਹ ਪਲੇਟ ਖੁੱਲਦੀ ਹੈ ਜੀ ਤਾਂ ਸਾਰਾ ਤੁਸੀਂ ਨਾ ਸਾਰਾ ਮਤਲਬ ਕਿ ਇਹਨੂੰ ਖੋਲ ਕੇ ਦੁਬਾਰਾ ਸੈਂਪਲ ਕਰ ਸਕਦਾ ਆਪਦੇ ਆਧਾਰ।
ਜੀ। ਹੂੰ
ਉਹਨੂੰ ਕੌਣ ਕਸਟਮਰ ਨੂੰ ਖੁਦ ਕੌਨਫੀਡੈਂਸ ਹੁੰਦਾ ਵੀ ਇੱਥੋਂ ਖੋਲ ਕੇ ਮੈਂ ਸਾਰਾ ਰੋਲਾ ਕੱਢ ਲਿਆ ਔਰ ਪਾ ਵੀ ਲਿਆ। ਕੋਈ ਕਟਰ ਵੈਲਡਿੰਗ ਸੈੱਟ ਦੀ ਜ਼ਰੂਰਤ ਨਹੀਂ ਹੈ ਕੱਢਣ ਲਈ, ਸਾਰੇ ਇਹਨੂੰ ਇਹਨੂੰ ਖਾਲੀ ਕਰਕੇ ਤੇ ਦੁਬਾਰਾ ਵੀ ਸੈਂਪਲ ਕਰ ਸਕਦਾ।
ਹੂੰ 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 ਨਹੀਂ ਵਾਕਈ ਬਹੁਤ ਕਮਾਲ, ਬਹੁਤ ਕਮਾਲ ਕੰਮ ਕੀਤਾ ਸੋਹਣਿਆ।
ਜੀ
ਮੈਨੂੰ ਲੱਗਦਾ ਕਿ ਪੰਜਾਬੀਆਂ ਨੂੰ ਪਸੰਦ ਆਊਗਾ। ਇਸ ਪਲਾਂਟ ਤੇ ਦੋ ਮਸ਼ੀਨਾਂ ਆਈਆਂ ਹੋਈਆਂ, ਇੱਕ ਉਹ ਖੜੀ ਆ।
ਜੀ ਜੀ ਉਹ ਉਹ ਜੋ ਡਿਲਕਸ ਮਾਡਲ ਹੈ ਜੀ, ਇਹ ਸੁਪਰ ਡਿਲਕਸ ਹੈ ਜੀ, ਉਹ ਡਿਲਕਸ ਮਾਡਲ ਹੈ ਜਿਹੜਾ ਆਪਾਂ ਫੈਕਟਰੀ ਦੇਖੇ ਉਹ ਬੇਸਿਕ ਮਾਡਲ ਹੈ ਜੀ।
ਅੱਛਾ, ਉਹ ਉਹ ਇਹਦਾ ਡੀਲਕਸ ਦਾ ਤੇ ਇਹਦਾ ਕੀ ਫਰਕ ਆ ਆਪਸ ਵਿੱਚ? ਉਹਦਾ ਓਕੇ ਘੱਗਰਾ ਜਿਹਾ ਛੋਟਾ,
ਆਹ ਉਹ ਹੌਪਰ ਦਾ ਫਰਕ ਹੈ ਜੀ, ਇਹ 'ਚ ਟਰਾਲੀ ਦੀ ਲਿਫਟ ਚੱਕੀ ਜਾਂਦੀ ਹੈ, ਉਹ 'ਚ ਲੋਡਰ ਨਾਲ ਪਾਉਣਾ ਪੈਂਦਾ ਜੀ, ਬਾਕੀ ਸੇਮ ਹੈ ਜੀ।
ਉਹ ਤੇ ਲੋਡਰ ਨਾ ਪਾਉਣਾ, ਬਾਕੀ ਸੇਮ ਹੀ ਹੈ।
ਜੀ ਜੀ ਬਾਕੀ ਫੰਕਸ਼ਨ ਸੇਮ ਹੈ ਜੀ।
ਠੀਕ ਆ, ਫੰਕਸ਼ਨਿੰਗ ਸੇਮ। ਨਹੀਂ ਯਾਰ, ਮੈਂ ਤਾਂ ਇੱਕ ਗੱਲ ਤੁਹਾਨੂੰ ਕਹਿਣਾ ਯਾਰ ਪੰਜਾਬੀਓ ਕਿ ਮੇਰੀ ਬੇਨਤੀ ਇਹ ਆ ਕਿ ਖਰੀਦਣਾ ਤਾਂ ਉਹਨਾਂ ਨੇ ਆ ਜਿਨ੍ਹਾਂ ਨੂੰ ਲੋੜ ਆ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਦੇਖਣਾ ਉਹਨਾਂ ਨੇ ਜਿਨ੍ਹਾਂ ਨੂੰ ਚਾਅ, ਇੱਕ ਪੰਜਾਬੀ ਦੀ ਤਰੱਕੀ ਦਾ ਚਾਅ। ਪੰਜਾਬੀ ਬੰਦੇ ਨੇ ਕਿੱਡੀ ਵੱਡੀ ਗੱਲ ਕੀਤੀ ਹੈ ਕਿ ਟੈਕਨੀਕਲੀ ਖੇਤਰ ਦੇ ਵਿੱਚ ਅਸੀਂ ਕਿੱਥੇ ਜਾ ਵੜੇ ਆ, ਕਿੱਥੇ ਜਾ ਕੇ ਖੜ ਗਏ ਆ। ਇਸ ਗੱਲ ਦੀ ਗਵਾਹੀ ਅੰਗਰੇਜ਼ ਨੇ ਸਾਡੇ ਤੋਂ ਮਸ਼ੀਨ ਖਰੀਦ ਕੇ ਭਰਤੀ ਆ ਕਿ ਅਸੀਂ ਜਾਪਾਨ ਦੀ ਤਕਨੀਕ ਦੇ ਬਰਾਬਰ ਦੀ, ਵਰਲਡ ਲੈਵਲ ਦੀ ਤਕਨੀਕ ਦੇ ਬਰਾਬਰ ਦੀ ਅਸੀਂ ਮਸ਼ੀਨਰੀ ਲੈ ਕੇ ਤੇ ਦੁਨੀਆ ਦੇ ਸਭ ਤੋਂ ਘੱਟ ਰੇਟ ਵਾਲੀ ਮਸ਼ੀਨਰੀ ਤਿਆਰ ਕਰਤੀ ਹੈ।
ਜੀ ਜੀ
ਇਹ ਵੀ ਸਭ ਤੋਂ ਵੱਡੀ ਗੱਲ ਆ, ਇਹ ਵੀ ਸਭ ਤੋਂ ਵੱਡੀ ਗੱਲ ਆ।
ਜੀ ਬਿਲਕੁਲ ਜੀ।
ਨੰਬਰ ਬਾਈ ਦਾ ਨੋਟ ਕਰ ਲਓ, ਤੁਹਾਨੂੰ ਆਉਣਾ ਪਤਾ ਕਿੱਥੇ ਪੈਣਾ ਬਾਈ, ਦੱਸਿਓ ਫੈਕਟਰੀ ਦਾ ਐਡਰੈਸ।
ਸਾਡਾ ਵਿਲੇਜ ਹੈ ਜੀ, ਪਿੰਡ ਹੈ ਆਪਣਾ ਉਪਲੀ, ਸੰਗਰੂਰ ਦੇ ਲਾਗੇ, ਸੰਗਰੂਰ ਤੋਂ ਪੰਜ ਕਿਲੋਮੀਟਰ ਨੈਸ਼ਨਲ ਹਾਈਵੇ ਦੇ ਉੱਪਰ ਹੀ ਆਪਣਾ ਜਿਹੜਾ ਪਲਾਂਟ ਹੈ ਜੀ।
ਹਾਂਜੀ ਜੀ ਜੀ ਤੇ ਨੰਬਰ ਬਾਈ ਹੁਣਾਂ ਦਾ ਸਕਰੀਨ ਤੇ ਚੱਲੀ ਜਾਂਦਾ, ਤੁਸੀਂ ਨੋਟ ਕਰ ਲਓ ਤੇ ਫੋਨ ਕਰਕੇ ਜਰੂਰ ਪਹੁੰਚਿਓ, ਜਰੂਰ ਵਿਜ਼ਿਟ ਕਰਿਓ।
ਜੀ।
ਤੁਸੀਂ ਤੁਹਾਨੂੰ ਸਮਝਣ ਦੇ ਵਿੱਚ ਬਾਹਲੀ ਦਿੱਕਤ ਨਹੀਂ ਆਉਣੀ। ਪਹਿਲੀ ਗੱਲ ਵੀਡੀਓ ਨੇ ਬਹੁਤ ਕੁਝ ਸਮਝਾਤਾ ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਆਪਾਂ ਨੂੰ ਮਾਣ ਵਾਲੀ ਗੱਲ ਆ ਕਿ ਸਾਡੇ ਪੰਜਾਬੀ ਬੰਦੇ ਨੇ ਇਸ ਲੈਵਲ ਤੇ ਸਾਨੂੰ ਖੜਾ ਕੀਤਾ।